ਤਾ ਮਲਿਆ ਜਿਨੇ ਰੇਡ ਪਾਉਣ ਵੇਲੇ ਉਹ ਕਦੇ ਹੰਦਿਆਂ ਵਿੱਚੋਂ ਮਿੱਟੀ ਚੱਕ ਕੇ ਮਲਦਾ ਹੁੰਦਾ ਸੀ ਕਾਪਾ ਉਹਨੇ ਕੁੱਟ ਕੇ ਫੜ ਲਿਆ ਤੇ ਸਾਫੇ ਨਾਲ ਮੜਾਸਾ ਮਾਰ ਕੇ ਚੀਤੇ ਵਾਂਗ ਰਾਹ ਕੋਲ ਛੈ ਕੇ ਬੈਠ ਗਿਆ ਮੋਟਰਸਾਈਕਲ ਵਾਲਾ ਜਦ ਕੋਲ ਦੀ ਲੰਘਣ ਲੱਗਿਆ ਤਾਂ ਉਹਨੇ ਹੁੱਕਰ ਮਾਰੀ ਓਏ ਸਵਾਰ ਉਹਦੇ ਵੱਲ ਝਾਕਿਆ ਹੀ ਸੀ ਇਸ ਤੋਂ ਪਹਿਲਾਂ ਹੀ ਕਾਪੇ ਦਾ ਜ਼ੋਰਦਾਰ ਵਾਰ ਉਹਦੇ ਸਿਰ ਵਿੱਚ ਵੱਜਿਆ ਤੇ ਉਹ ਲੋਟ ਨਹੀਂ ਖਾ ਕੇ ਦੋ ਕਰਮਾਂ ਦੀ ਵਿੱਠ ਤੇ ਜਾ ਡ ਗਿਆ ਗਰਜੀਤ ਨੇ ਕਾਪੇ ਨੂੰ ਪਾਸੇ ਰੱਖਿਆ ਤੇ ਛੇਤੀ ਨਾਲ ਉਹ ਦੀਆਂ ਜੇਬਾਂ ਦੀ ਤਲਾਸ਼ੀ ਲੈਂਦਿਆਂ ਪੈਸੇ ਕੱਢ ਕੇ ਆਪਣੀ ਬੋਜੀ ਵਿੱਚ ਪਾ ਲਏ ਉਹ ਦੇ ਹੱਥੋਂ ਕੜੀ ਖੋਲ ਕੇ ਆਪਣੇ ਕਾਬੂ 'ਚ ਕਰ ਲਈ ਕਾਪੇ ਨੂੰ ਕਮਾਦ ਵਿੱਚ ਚਲਾਵਾ ਸੁੱਟ ਕੇ ਉਹ ਵਾਹਣਾ ਵਿੱਚੋਂ ਦੀ ਪੱਜ ਤੁਰਿਆ ਮੇਨ ਰੋਡ ਤੇ ਆ ਕੇ ਉਹਨੇ ਮੂੰਹ ਤੋਂ ਮੜਾਸਾ ਸਹੀ ਕੀਤਾ ਤੇ ਫੇਰ ਤੁਰੀ ਆਉਂਦੀ ਬੱਸ ਨੂੰ ਹੱਥ ਕੀਤਾ ਤੇ ਉਹਦੇ ਉੱਤੇ ਚੜ ਗਿਆ ਸੀਟ ਤੇ ਸਿਰ ਰੱਖ ਕੇ ਨੀਵੀਂ ਪਾ ਕੇ ਬਹਿ ਗਿਆ ਜਿਵੇਂ ਆਪਣੀ ਪਛਾਣ ਲਕੋਣੀ ਹੋਵੇ ਹਾਂ ਵੀ ਟਿਕਟ ਭਈ ਟਿਕਟ ਬੋਲੋ ਕਿਹਨੇ ਨਹੀਂ ਕਟਾਈ ਕਨੈਕਟਰ ਨੇ ਪੁੱਛਿਆ ਟਿਕਟ ਇੱਕ ਮਿੰਟ ਗੁਰਜੀਤ ਨੇ ਖੱਬੀ ਜੇਬ ਵਿੱਚ ਹੱਥ ਮਾਰਿਆ ਤਾਂ ਪੈਸੇ ਨਹੀਂ ਨਿਕਲੇ ਫਿਰ ਉਹ ਦੂਜੀ ਜੇਬ ਫਰੋਲਣ ਲੱਗਾ ਤਾਂ ਕਨੈਕਟਰ ਨੇ ਟਿਕਟ ਫੜਾਉਂਦਿਆ ਰਹਿਣ ਦੇ ਬਾਈ ਫਿਰ ਕਿਤੇ ਲੈ ਲਾਂਗੇ ਪੈਸੇ ਆਹ ਚੱਕ ਟਿਕਟ ਕੰਡਕਟਰ ਨੇ ਉਹਦੀ ਪਛਾਣ ਕਰ ਲਈ ਸੀ ਤੇ ਉਹਦੇ ਕੋਲ ਹੀ ਸੀਟ ਨੂੰ ਢੋਲਾ ਕੇ ਖੜ ਗਿਆ